ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਇਹ ਜਿਹੜਾ ਤਿਉਹਾਰ ਆ, ਰੌਸ਼ਨੀ ਦਾ ਤਿਉਹਾਰ ਆ। ਦੇਖੋ, ਬਾਹਰ ਪਟਾਕਿਆਂ ਦੀ ਆਵਾਜ਼ ਆਉਂਦੀ ਆ, ਦਿਨੇ ਹੀ ਪਟਾਕੇ ਚੱਲੀ ਜਾਂਦੇ ਆ, ਰੰਗਾਂ ਦਾ ਤਿਉਹਾਰ ਆ। ਤੇ ਹੋਰ ਆਪਾਂ ਕਹਿੰਦੇ ਆ ਵੀ ਇੱਕ ਦੂਸਰੇ ਨੂੰ ਦੀਵਾਲੀ ਦਿੰਦੇ ਆ, ਜਿਵੇਂ ਮਠਿਆਈਆਂ ਹੋ ਗਈਆਂ, ਹੋਰ ਜੋ ਵੀ ਆਪਾਂ ਨੂੰ ਚੀਜ਼ਾਂ ਚੰਗੀਆਂ ਲੱਗਦੀਆਂ ਆ, ਆਪਾਂ ਉਹਨਾਂ ਦੀ ਦੀਵਾਲੀ ਆਪਾਂ ਆਪ ਵੀ ਘਰ ਵੀ ਪਸੰਦ ਕਰਦੇ ਮਠਿਆਈਆਂ, ਕਿਸੇ ਨੂੰ ਦੇਣਾ ਹੋਵੇ ਤਾਂ ਆਪਾਂ ਉਹ ਵੀ ਬਹੁਤ ਪਸੰਦ ਕਰਦੇ ਹਾਂ ਵੀ ਹਰ ਇੱਕ ਨੂੰ ਆਪਾਂ ਮਠਿਆਈ ਹੀ ਦਿੱਤੀ ਜਾਵੇ ਤਾਂ ਵਧੀਆ ਗੱਲ ਆ, ਹੈ ਨਾ। ਚਲੋ ਠੀਕ ਹੈ ਜੀ, ਜੇ ਤਿਉਹਾਰ ਆ ਤਾਂ ਕਹਿੰਦੇ ਹੁੰਦੇ ਮਿੱਠੀ ਚੀਜ਼ ਦੇਣੀ ਚਾਹੀਦੀ ਆ, ਪਰ ਆਪਾਂ ਇਸ ਮੌਕੇ 'ਤੇ ਫਰੂਟ ਵੀ ਦੇ ਸਕਦੇ ਹਾਂ, ਜਿਹੜੀ ਸਭ ਤੋਂ ਵਧੀਆ ਗੱਲ ਆ, ਹੈ ਨਾ। ਹੋਰ ਜੇ ਆਪਾਂ ਸਭ ਤੋਂ ਵਧੀਆ ਤੁਹਾਨੂੰ ਮੈਂ ਇੱਕ ਹੋਰ ਵੀ ਚੀਜ਼ ਦੱਸਦੀ ਹਾਂ, ਆਪਾਂ ਕੋਈ ਫੁੱਲ ਬੂਟੇ ਜਿਹੜੇ ਆ ਆਪਾਂ ਉਹ ਵੀ ਗਿਫਟ ਕਰ ਸਕਦੇ ਹਾਂ। ਜੇ ਆਪਾਂ ਕੋਈ ਵੀ ਪੌਦਾ ਇਸ ਤਰ੍ਹਾਂ ਦਾ ਕੋਈ ਫਰੂਟ ਵਾਲਾ ਬੂਟਾ ਵੀ ਆਪਾਂ ਉਹਨੂੰ ਗਿਫਟ ਕਰ ਸਕਦੇ ਹਾਂ। ਦੇਖੋ, ਜੇ 200-250 ਦਾ ਡੱਬਾ ਆਉਂਦਾ ਹੈ ਤਾਂ ਮੇਰਾ ਖਿਆਲ ਹੈ 200-250 ਦਾ ਫਰੂਟ ਵਾਲਾ ਬੂਟਾ ਵੀ ਆ ਜਾਣਾ ਆ, ਜਿਹੜਾ ਆਪਾਂ ਕਿਸੇ ਨੂੰ ਗਿਫਟ ਕਰ ਸਕਦੇ ਹਾਂ। ਚਲੋ, ਉਹ ਹਮੇਸ਼ਾ ਲਈ ਆਪਾਂ ਨੂੰ ਯਾਦ ਰੱਖਣਗੇ, ਜੇ ਪਰ ਉਹਨਾਂ ਦੇ ਘਰ ਲਾਉਣ ਲਈ ਜਗ੍ਹਾ ਹੈ ਤਾਂ। ਜਿਵੇਂ ਹੁਣ ਸਾਡੇ ਘਰ ਤਾਂ ਕੋਈ ਜਗ੍ਹਾ ਹੀ ਹੈ ਨਹੀਂ ਗੀ ਫੁੱਲ ਬੂਟੇ ਲਾਉਣ ਨੂੰ। ਤੇ ਗੱਲ ਕਰਦੇ ਹਾਂ ਆਪਾਂ ਮਠਿਆਈਆਂ ਦੀ। ਮਠਿਆਈਆਂ ਜੀ ਖਾਣ ਨੂੰ ਤਾਂ ਸਾਰਿਆਂ ਨੂੰ ਬਹੁਤ ਸਵਾਦ ਲੱਗਦੀਆਂ ਆ। ਤੇ ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਇੱਕ ਬਰਫੀ ਦਾ ਡੱਬਾ, ਜਿਹਦੀ ਸ਼ਕਲ ਇੰਨੀ ਸੋਹਣੀ ਆ। ਤੇ ਤੁਸੀਂ ਜਦ ਮੈਂ ਉਸ ਡੱਬੇ ਨੂੰ ਖੋਲ੍ਹਿਆ ਤੇ ਉਹ ਡੱਬੇ ਦਾ ਹਾਲ ਕੀ ਆ, ਆਓ ਤੁਹਾਨੂੰ ਮੈਂ ਦਿਖਾਉਂਦੀ ਹਾਂ। ਤੇ ਵੈਸੇ ਤਾਂ ਮੈਂ ਚਾਹੁੰਦੀ ਨਹੀਂ ਸੀ ਵੀ ਇਸ ਮਠਿਆਈ ਦਾ ਜਿਹੜਾ ਆ, ਜਿੱਥੋਂ ਇਹ ਲਈ ਗਈ ਆ, ਉਹਨਾਂ ਦਾ ਨਾਮ ਮੂਹਰੇ ਲਿਆਈਏ, ਪਰ ਇਹ ਹੈ ਨਾ ਮੈਨੂੰ ਲੱਗਦਾ ਵੀ ਜ਼ਰੂਰੀ ਆ। ਤੇ ਆਪਾਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਹੁਣ ਉਹ ਮਠਿਆਈ। ਇਸ ਕਰਕੇ ਤੁਸੀਂ ਕੋਈ ਵੀ ਮਠਿਆਈ ਕਿਸੇ ਨੂੰ ਗਿਫਟ ਨਾ ਕਰੋ, ਨਾ ਆਪ ਘਰ 'ਚ ਖਾਓ। ਹਾਂ, ਵਧੀਆ ਚੀਜ਼ ਲਿਆਓ ਤਾਂ ਵਧੀਆ ਤੁਸੀਂ ਚੀਜ਼ ਜਿਹੜੀ ਲਿਆ ਕੇ ਕਿਸੇ ਨੂੰ ਦਿਓ, ਹੈ ਨਾ। ਤੇ ਵਧੀਆ ਹੋਣੀ ਚਾਹੀਦੀ, ਖਾਣ ਨੂੰ ਵੀ ਵਧੀਆ ਹੋਣੀ ਚਾਹੀਦੀ, ਸਿਹਤ ਲਈ ਵੀ ਵਧੀਆ ਹੋਣੀ ਚਾਹੀਦੀ ਆ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਉਸ ਬਰਫੀ ਵਾਲੇ ਡੱਬੇ ਦਾ ਹਾਲ ਕੀ ਆ ਜੀ। ਇਹ ਹੈ ਉਹ ਬਰਫੀ ਵਾਲਾ ਡੱਬਾ ਜਿਹੜਾ ਹੈ ਨਾ ਮੇਰੇ ਹਸਬੈਂਡ ਨੂੰ ਮਿਲਿਆ। ਆਪਾਂ ਇਹਨੂੰ ਡੱਬੇ ਨੂੰ ਖੋਲ੍ਹਿਆ, ਜਦ ਖੋਲ੍ਹਿਆ ਤਾਂ ਮੈਂ ਤੁਹਾਨੂੰ ਦਿਖਾਉਂਦੀ ਹੁਣ ਇਹਦਾ ਹਾਲ ਵੀ। ਮੈਂ ਹੁਣ ਇਹ ਤਾਂ ਹੈ ਨਹੀਂ ਵੀ ਮੈਨੂੰ ਪਹਿਲਾਂ ਹੀ ਪਤਾ ਸੀ, ਮੈਂ ਇਹਨੂੰ ਡੱਬੇ ਨੂੰ ਖੋਲ੍ਹ ਲਿਆ ਸੀ ਤੇ ਬਾਅਦ ਵਿੱਚ ਮੈਂ ਦੇਖਿਆ ਤੇ ਮੈਂ ਕਿਹਾ ਕਿਉਂ ਨਾ ਆਪਾਂ ਇਹਦੀ ਵੀਡੀਓ ਬਣਾਈ ਜਾਵੇ। ਇਹ ਦੇਖੋ ਜੀ ਇੱਧਰ ਬਰਫੀ ਦਾ ਹਾਲ।
ਇਹ ਦੇਖ ਲਓ, ਇਹ ਡੱਬਾ ਉਹਨਾਂ ਨੂੰ ਐਤਵਾਰ ਮਿਲਿਆ ਸੀ। ਤੇ ਆਹ ਦੇਖ ਲਓ ਇੱਧਰ ਕੀ ਹਾਲ ਬਣਿਆ ਪਿਆ ਇਹਦਾ। ਇਸ ਤਰ੍ਹਾਂ ਪਹਿਲਾਂ ਐਦਾਂ ਪੀਸ ਪਏ ਸੀ, ਹੁਣ ਆਪਾਂ ਇਹ ਪੀਸ ਵੀ ਚੱਕ ਕੇ ਦੇਖ ਲੈਂਦੇ ਆ ਕਿ ਇਹ ਸਾਰੀ ਮਠਿਆਈ ਇਦਾਂ ਹੀ ਆ। ਲਓ ਜੀ, ਆਹ ਦੇਖ ਲਓ, ਸਾਰੀ ਮਠਿਆਈ ਨੂੰ, ਬਰਫੀ ਨੂੰ ਉੱਲੀ ਲੱਗੀ ਹੋਈ ਆ। ਕੀ ਆਪਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਗਿਫਟ ਕਰਨੀਆਂ ਆ? ਇਹਦੇ ਨਾਲੋਂ ਚੰਗਾ ਨਹੀਂ ਆਪਾਂ ਫਰੂਟ ਜਾਂ ਕੋਈ ਵਧੀਆ ਚੀਜ਼, ਜੇ ਮਠਿਆਈ ਵੀ ਆ ਉਹ ਵੀ ਚੱਲ ਆਪਾਂ ਕੋਈ ਵਧੀਆ ਗਿਫਟ ਕਰੀਏ ਕਿਸੇ ਨੂੰ, ਹੈ ਨਾ, ਜਿਹੜਾ ਖਾਣ ਯੋਗ ਵੀ ਹੋਵੇ। ਤਾਂ ਆਹ ਦੇਖੋ, ਇਹ ਡੱਬਾ ਕਿੰਨਾ ਮਹਿੰਗਾ ਵੀ ਹੋਊਗਾ ਜੇ ਜਿਹੜਾ ਕਿਸੇ ਨੇ ਲਿਆ। ਹੁਣ ਇਹ ਦੇਣ ਵਾਲੇ ਦਾ ਕੋਈ ਕਸੂਰ ਨਹੀਂ ਹੈ, ਵੀ ਜਿਹਨੇ ਦਿੱਤਾ ਉਹਦਾ ਕੋਈ ਕਸੂਰ ਨਹੀਂ ਹੈ, ਇਹ ਦੁਕਾਨ ਵਾਲੇ ਦਾ ਕਸੂਰ ਆ ਜਿਹਨੇ ਇਸ ਬਰਫੀ ਨੂੰ ਵੇਚਿਆ। ਲਓ ਦੇਖ ਲਓ, ਇਸ ਦੁਕਾਨ ਤੋਂ ਇਹ ਜਿਹੜੀ ਆ ਆਈ ਹੈਗੀ ਆ ਮਠਿਆਈ। ਤੇ ਤੁਸੀਂ ਵੀ ਬਸ ਜ਼ਰੂਰ ਦੇਖਿਓ, ਡੱਬਾ ਖੋਲ੍ਹ ਕੇ ਜ਼ਰੂਰ ਦੇਖੋ, ਇਹ ਵੀ ਨਾ ਹੋਵੇ ਵੀ ਐਵੇਂ ਪੈਕ ਕੀਤਾ ਹੋਇਆ ਇੱਦਾਂ ਹੀ ਤੁਸੀਂ ਚੱਕ ਲਿਆਓ। ਤੇ ਜ਼ਰੂਰ ਮਠਿਆਈ ਦੇਖ ਕੇ ਖਰੀਦੋ ਜੇ ਤੁਸੀਂ ਗਿਫਟ ਕਰਨੀ ਆ ਤਾਂ। ਬਸ ਜੀ, ਮੈਂ ਅੱਜ ਇੰਨਾ ਹੀ ਕਹਿਣਾ ਸੀ। ਜੇ ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।